Dainik Savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਲਾਤਾ।
ਸਾਡੇ ਨਾਲ ਬੀਜੇਪੀ ਦੇ ਸੀਨੀਅਰ ਨੇਤਾ, ਸਾਬਕਾ ਕੈਬਨਿਟ ਮੰਤਰੀ Tikshan Sood ਬਣੇ ਹੋਏ ਨੇ। ਅਸੀਂ ਨੰਗਲ ਵਿਖੇ ਮੌਜੂਦ ਹਾਂ। ਇਲੈਕਸ਼ਨ ਦੇ ਸਿਲਸਿਲੇ 'ਚ ਜਿਹੜਾ ਹੈ, ਇਲੈਕਸ਼ਨ ਦੀ ਤਿਆਰੀਆਂ ਦੇ ਸਿਲਸਿਲੇ 'ਚ Tikshan Sood ਹੋਣੀ ਇੱਥੇ ਆਏ ਹੋਏ ਨੇ। ਸੂਦ ਸਾਹਿਬ, ਤੁਹਾਡਾ Dainik Savera ਸਵਾਗਤ ਹੈ
ਨਮਸਕਾਰ ਜੀ, ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ।
ਜੀ। ਸਰ, ਕਿਸ ਤਰ੍ਹਾਂ ਚੱਲ ਰਹੀਆਂ ਜੀ ਤਿਆਰੀਆਂ ਲੋਕ ਸਭਾ ਚੋਣਾਂ ਦੀਆਂ?
ਬੜੀ ਜ਼ਬਰਦਸਤ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਗਰਾਊਂਡ ਤੇ ਕੰਮ ਕਰ ਰਹੀ ਹੈ ਔਰ ਅਸੀਂ ਲੋਕ ਸਾਰੇ ਸੰਗਠਨ ਦੇ ਨਾਲ ਆਪਣੀ ਪਾਰਟੀ ਚਲਾਉਂਦੇ ਹਾਂ ਔਰ ਸੰਗਠਨ ਦੀ ਤਾਕਤ ਦੇ ਨਾਲ ਇਲੈਕਸ਼ਨ ਜਿੱਤਦੇ ਵੀ ਹਾਂ। ਹੁਣ ਉਸੇ ਚੀਜ਼ ਨੂੰ ਜਿਹੜਾ ਹੈਗਾ ਉਹ ਉਭਾਰਨ ਲਈ ਹਰ ਵਿਧਾਨ ਸਭਾ 'ਚ ਬੂਥ ਸੰਮੇਲਨ ਹੋ ਰਹੇ, ਬੂਥਾਂ ਦੇ ਪ੍ਰਧਾਨ, ਉਹਨਾਂ ਦੇ ਮੈਂਬਰ, ਉਹ ਉਹਨਾਂ ਨੂੰ ਸੰਮੇਲਨ ਕਰਕੇ ਉਹਨਾਂ ਦੀ ਟ੍ਰੇਨਿੰਗ ਵੀ ਹੋ ਰਹੀ ਆ, ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਜਾ ਰਹੀ ਆ, ਉਹਨਾਂ ਦਾ ਵੀ ਪੁੱਛਿਆ ਜਾ ਰਿਹਾ।
ਜੀ।
ਸੋ ਇਸ ਤਰੀਕੇ ਦੇ ਨਾਲ ਹਰ ਵਿਧਾਨ ਸਭਾ ਦੇ ਵਿੱਚ ਬੂਥ ਸੰਮੇਲਨ ਕਰਕੇ ਪਾਰਟੀ ਦੀ ਤਾਕਤ ਨੂੰ ਮਜ਼ਬੂਤ ਬਣਾ ਰਹੇ, ਤਾਂ ਕਿ ਉਹ ਲੋਕ ਜਿਹੜੇ ਬੂਥਾਂ 'ਚ ਬੈਠਦੇ ਆ ਉਹ ਆਪਣੇ ਇਲਾਕੇ ਨੂੰ ਕੰਟਰੋਲ ਕਰ ਸਕਣ, ਆਪਣੇ ਇਲਾਕੇ ਨੂੰ ਬੀਜੇਪੀ ਦੇ ਨਾਲ ਜੋੜ ਸਕਣ।
ਤੁਸੀਂ ਪਿਛਲੀ ਸਰਕਾਰ ਦੇ ਵਿੱਚ, ਜਦੋਂ ਪੰਜਾਬ ਦੀ ਸਰਕਾਰ ਸੀ, ਕੈਬਨਿਟ ਮੰਤਰੀ ਰਹੇ ਹੋ। ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਇਤਫਾਕਨ ਅੱਜ ਅੱਜ ਬਰਸੀ ਵੀ ਮਨਾਈ ਜਾ ਰਹੀ ਹੈ। ਤੁਸੀਂ ਬਾਦਲ ਸਾਹਿਬ ਦੀ ਚੀਫ ਮਿਨਿਸਟਰਸ਼ਿਪ ਦੇ ਵਿੱਚ ਜਿਹੜਾ ਕੈਬਨਿਟ ਮੰਤਰੀ ਰਹੇ ਹੋ, ਕੀ ਨਿੱਜੀ ਤੌਰ ਦੇ ਉੱਤੇ ਸਵਾਲ ਪੁੱਛ ਰਿਹਾ ਜੀ, ਕੀ ਮਿਸ ਕਰ ਰਹੇ ਹੋ ਅਕਾਲੀ ਦਲ ਨੂੰ ਜਾਂ ਪ੍ਰਕਾਸ਼ ਸਿੰਘ ਬਾਦਲ ਵਰਗੇ ਜਿਹੜੇ ਕੱਦਾਵਰ ਨੇਤਾ ਸੀ?
ਦੇਖੋ, ਪ੍ਰਕਾਸ਼ ਸਿੰਘ ਬਾਦਲ ਤਾਂ ਜਿਹਨੂੰ ਕਹਿੰਦੇ ਆ ਇੱਕ ਵਿਲੱਖਣ ਸ਼ਖਸੀਅਤ ਸੀ। ਉਸ ਉਹ ਇਕੱਲਾ ਲੀਡਰ ਨਹੀਂ, ਸਟੇਟਸਮੈਨ ਵੀ ਸੀ। ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਉਹਨਾਂ ਨੇ ਮੁੱਢ ਬੰਨ੍ਹਿਆ ਸੀ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਚੀਜ਼ ਸੀ ਜਦੋਂ ਹਾਂ ਅੱਤਵਾਦ ਤੋਂ ਆਪਾਂ ਬਾਹਰ ਨਿਕਲ ਰਹੇ ਸੀ। ਸੋ ਉਹਨਾਂ ਉਹ ਉਹਨਾਂ ਨੇ ਉਹ ਜਿੱਦਾਂ ਕਹਿੰਦੇ ਨਾ ਹੰਢੇ ਹੁੰਦੇ ਆ, ਉਹਨਾਂ ਨੂੰ ਲੋਕਾਂ ਦੀ ਨਬਜ਼ ਪਤਾ ਸੀ। ਸੋ ਉਹਨਾਂ ਦੇ ਜਾਣ ਨਾਲ ਘਾਟਾ ਤਾਂ ਬਹੁਤ ਹੋਇਆ। ਹਾਂਜੀ।
ਕੀ ਲੱਗਦਾ ਕਿ ਹੁਣ ਵੀ ਲੋੜ ਹੈ ਕਿ ਦੁਬਾਰਾ ਫਿਰ ਦੋਵੇਂ ਪਾਰਟੀਆਂ ਇਕੱਠੀਆਂ ਹੋ ਜਾਣ, ਜਿਸ ਤਰ੍ਹਾਂ ਵਿਰੋਧੀ ਧਿਰਾਂ ਇਕੱਠੀਆਂ ਹੋ ਰਹੀਆਂ ਨੇ, ਕੋਈ ਇੰਡੀਆ ਬਲਾਕ ਬਣ ਰਿਹਾ ਹੈ, ਕੋਈ ਕਿਸੇ ਨਾਲ ਜਾ ਰਿਹਾ? ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਵੀ ਰਲੇਵਾਂ ਹੀ ਕਰ ਲਿਆ ਜਿਹੜਾ ਆਪਣੀ ਪਾਰਟੀ ਦਾ ਭੋਗ ਪਾ ਕੇ।
ਦੇਖੋ, ਪਾਰਟੀ NDA ਦੀ ਤਾਕਤ ਵਧਾ ਰਹੀ ਹੈ, ਬਾਕੀ ਦੇਖੋ ਕੀ ਹੁੰਦਾ ਹੈ। ਹਾਂ, ਇਹ ਤਾਂ ਮਿਊਚੁਅਲ ਹੁੰਦਾ ਹੈ। ਅਕਾਲੀ ਦਲ ਨੂੰ ਸ਼ਾਇਦ ਸਾਡੇ ਨਾਲ ਜ਼ਿਆਦਾ ਜ਼ਰੂਰਤ ਹੋਵੇ ਅਲਾਇੰਸ 'ਚ ਆਉਣ ਦੀ, ਸਾਡੇ ਨਾਲੋਂ ਵੀ ਜ਼ਿਆਦਾ। ਸੋ ਇਹ ਚੀਜ਼ਾਂ ਹਾਲੇ ਸਮਾਂ ਦੇਖੋ ਕੀ ਬਣਦਾ।
ਤੁਸੀਂ ਖੁਦ ਸਰਕਾਰ ਦਾ ਹਿੱਸਾ ਰਹੇ ਹੋ, ਕੈਬਨਿਟ ਮੰਤਰੀ ਰਹੇ ਹੋ। ਇਸ ਵਕਤ ਦੋ ਸਾਲਾਂ ਤੋਂ ਜੋ ਆਮ ਆਦਮੀ ਪਾਰਟੀ ਦੀ ਇੱਕ ਮਜ਼ਬੂਤ ਸਰਕਾਰ ਪੰਜਾਬ 'ਚ ਚੱਲ ਰਹੀ ਹੈ, ਦੋ ਸਾਲਾਂ ਦੇ ਜਿਹੜਾ ਹੈ ਇਹਨਾਂ ਦੀ ਪਰਫਾਰਮੈਂਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਲੋਕੀ ਨਿਰਾਸ਼ ਹੈ ਜੀ। ਪਹਿਲੋਂ ਪੰਜ ਸਾਲ ਉਹਨਾਂ ਨੇ ਕੈਪਟਨ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਧੱਕੇ ਖਾਧੇ ਆ। ਜਿੰਨੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਹੋਏ, ਕੋਈ ਡਿਵੈਲਪਮੈਂਟ ਨਹੀਂ ਹੋਈ ਉਸ ਵੇਲੇ। ਉਹ ਤੋਂ ਜ਼ਿਆਦਾ ਮਾੜਾ ਹਾਲ ਹੁਣ ਇਹਨਾਂ ਦਾ ਆਮ ਆਦਮੀ ਪਾਰਟੀ ਦਾ। ਬਹੁਤ ਵੱਡਾ ਮੈਂਡੇਟ ਪੰਜਾਬੀਆਂ ਨੇ ਦਿੱਤਾ ਸੀ ਇਹਨਾਂ ਨੂੰ, ਪਰ ਅੱਜ ਇੰਨੀ ਨਿਰਾਸ਼ਾ ਔਰ ਇੰਨਾ ਆਕਰੋਸ਼ ਆਇਆ ਇਸ ਸਰਕਾਰ ਦੇ ਖਿਲਾਫ। ਲੇਡੀਜ਼ ਆ, ਉਹਨਾਂ ਨੂੰ ਗੁੰਮਰਾਹ ਕਰਕੇ ਗਿਆ ਇੱਕ ਹਜ਼ਾਰ ਰੁਪਈਆ ਦੇਵਾਂਗੇ ਸਾਲਾਨਾ, ਤੁਹਾਡੇ ਖਾਤਿਆਂ 'ਚ ਆਊਗਾ, ਅੱਜ ਤੱਕ ਉਹ ਉਡੀਕਦੀਆਂ ਪਈਆਂ।
ਨਸ਼ਾ ਅਸੀਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਨਸ਼ਾ ਉਹ ਤੋਂ ਵੱਧ ਰਿਹਾ, ਸਭ ਨਾਲੋਂ ਜ਼ਿਆਦਾ ਮੌਤਾਂ ਇੱਥੇ ਹੋ ਰਹੀਆਂ ਪੰਜਾਬ ਦੇ ਵਿੱਚ। Kisan Andolan 'ਚ ਆ, ਕਰਮਚਾਰੀ ਅੰਦੋਲਨ 'ਚ ਆ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਆ, ਰੋਜ਼ ਗੋਲੀਆਂ ਚੱਲਦੀਆਂ, ਫਿਰੌਤੀਆਂ ਮੰਗੀਆਂ ਜਾਂਦੀਆਂ, ਡਕੈਤੀਆਂ ਹੋ ਰਹੀਆਂ ਹੈਗੀਆਂ, ਕੋਈ ਕੰਟਰੋਲ ਹੀ ਨਹੀਂ, ਲੱਗਦਾ ਹੀ ਨਹੀਂ ਕੋਈ ਸਰਕਾਰ, ਜੰਗਲ ਰਾਜ ਵਾਲਾ ਹਾਲ ਹੈ ਇਸ ਵੇਲੇ। ਭਗਵੰਤ ਮਾਨ ਸਵੇਰ ਤੋਂ ਸ਼ਾਮ ਤੱਕ ਆਪਣੀ ਪਬਲਿਸਿਟੀ 'ਚ ਜੁਟਿਆ, ਆਪਣੇ ਭਾਸ਼ਣ ਦੇਣ 'ਚ ਜੁਟਿਆ, ਅਤੇ ਮੈਂ ਨਹੀਂ ਸਮਝਦਾ ਕਿ ਉਹਨਾਂ ਨੂੰ ਕੋਈ ਸਪੋਰਟ ਪਬਲਿਕ ਦੀ ਹੈ।
ਜੋ ਹੁਣ ਇਲੈਕਸ਼ਨ ਲੋਕ ਸਭਾ ਦੀ ਹੋਣ ਜਾ ਰਹੀ ਹੈ, ਖੈਰ ਤੁਹਾਡਾ ਹਲਕਾ ਤੇ ਰਿਜ਼ਰਵ ਹੈ, ਸੋਮ ਪ੍ਰਕਾਸ਼ ਜੀ ਹੀ ਮੇਰੇ ਖਿਆਲ 'ਚ ਦੁਬਾਰਾ ਫਿਰ ਉਤਰਨਗੇ ਉਹ ਮੈਦਾਨ ਦੇ ਵਿੱਚ। ਹੁਣੇ ਹੁਣੇ ਮੈਂ ਸੁਭਾਸ਼ ਸ਼ਰਮਾ ਉਹਨਾਂ ਨਾਲ ਗੱਲ ਕਰ ਰਿਹਾ ਸੀ, ਤੁਸੀਂ ਵੀ ਉੱਥੇ ਮੌਜੂਦ ਸੀ, ਉਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੀ ਸਰਕਾਰ ਡਿੱਗ ਸਕਦੀ ਹੈ।
ਹੂੰ ਹੂੰ
ਕੀ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਨੌਬਤ ਆ ਸਕਦੀ ਹੈ ਜਾਂ ਸਿਰਫ ਇਹ ਸਿਆਸੀ?
ਨਹੀਂ, ਜਿਸ ਢੰਗ ਨਾਲ ਸਰਕਾਰ ਚੱਲ ਰਹੀ ਹੈ, ਇੱਦਾਂ ਦੀਆਂ ਸਰਕਾਰਾਂ ਬਹੁਤੀ ਦੇਰ ਚੱਲਦੀਆਂ ਨਹੀਂ ਹੁੰਦੀਆਂ। ਉਹਨਾਂ ਨੇ ਆਪਣੇ ਰਾਜਨੀਤਿਕ ਤਜਰਬੇ ਤੋਂ ਇਹ ਗੱਲ ਕਹੀ ਸੀਗੀ, ਇੱਦਾਂ ਦੀਆਂ ਸਰਕਾਰਾਂ ਲੋਕੀ ਚੱਲਦੇ ਨਹੀਂ ਆ, ਇੱਦਾਂ ਦੀਆਂ ਸਰਕਾਰਾਂ ਬਹੁਤੀ ਦੇਰ ਚੱਲਦੀਆਂ ਨਹੀਂ ਆ, ਕਿਉਂਕਿ ਉਹਨਾਂ ਦੀ ਪਾਰਟੀ ਦੇ ਵਿੱਚ ਵੀ ਭਗਵੰਤ ਮਾਨ ਹੀ ਸਭ ਕੁਛ ਆ, ਕਿਸੇ ਨੂੰ ਹੋਰ ਨੂੰ ਕਿਸੇ ਨੂੰ ਪਾਵਰ ਨਹੀਂ, ਥੱਲੇ ਵਰਕਰ ਨੂੰ ਵੀ ਨਹੀਂ, ਕੋਈ ਕੰਮ ਕਰਨੇ ਦਾ ਤੌਰ ਤਰੀਕਾ ਨਹੀਂ ਆ, ਕਿਸੇ ਦੇ ਲੋਕਾਂ ਦੇ ਕੰਮ ਨਹੀਂ ਹੁੰਦੇ, ਔਰ ਸਿਰਫ ਨਵੀਂ ਅਨਾਉਂਸਮੈਂਟ ਹਰ ਵਾਰੀ ਹੋ ਜਾਂਦੀ ਹੈ, ਉਹਦੀ ਐਗਜ਼ੀਕਿਊਸ਼ਨ ਹੁੰਦੀ ਨਹੀਂ ਆ, ਉਹਦੇ ਬਾਅਦ ਇੱਕ ਹੋਰ ਨਵੀਂ ਹੋ ਜਾਂਦੀ ਆ। ਸੋ ਲੋਕੀ ਬਿਲਕੁਲ ਸਮਝਦੇ ਆ ਕਿ ਸਾਨੂੰ ਗੁੰਮਰਾਹ ਕੀਤਾ ਜਾਂਦਾ। ਸੋ ਐਸੇ ਤਰੀਕੇ ਨਾਲ ਜਿਹੜੀਆਂ ਸਰਕਾਰਾਂ ਚੱਲਦੀਆਂ ਨਾ, ਕਿਉਂਕਿ ਕੇਜਰੀਵਾਲ ਜੇ ਅੰਦਰ ਜਾਂਦਾ ਆ ਤਾਂ ਇਹਨਾਂ ਦੇ ਵਿੱਚ ਵੀ ਵੱਡੀ ਬਗਾਵਤ ਹੋਣ ਦੀ ਸੰਭਾਵਨਾ ਹੈ। ਸੋ ਇੱਦਾਂ ਦੇ ਕਈ ਚੀਜ਼ਾਂ ਰਾਜਨੀਤਿਕ 'ਚ ਹੁੰਦੀਆਂ, ਰਾਜਨੀਤੀ 'ਚ ਹੁੰਦੀਆਂ, ਜਿੱਥੋਂ ਕੋਈ ਵੀ ਜਿਹੜਾ ਰਾਜਨੀਤੀ 'ਚ ਬੰਦਾ ਹੈਗਾ ਜਿਹੜਾ ਵੜਿਆ ਹੋਇਆ, ਉਹ ਐਸੇ ਅੰਦਾਜ਼ੇ ਲਗਾ ਸਕਦਾ।
ਜੀ, ਮੈਂ ਆਖਰੀ ਸਵਾਲ ਸੂਦ ਸਾਹਿਬ ਲੈਣਾ ਚਾਹਾਂਗਾ। ਭਾਵੇਂ ਅਕਾਲੀ ਦਲ NDA 'ਚ ਆਵੇ ਜਾਂ ਨਾ ਆਵੇ, ਭਾਵੇਂ ਤੇਰਾਂ ਦੀ ਤੇਰਾਂ ਸੀਟਾਂ ਪਾਰਟੀ ਲੜੇ, NDA ਕਿੰਨੀਆਂ ਜਿਹੜੀਆਂ ਸੀਟਾਂ ਪੰਜਾਬ 'ਚੋਂ ਕੱਢ ਸਕਦੀ ਹੈ?
ਪੰਜਾਬ 'ਚ ਅਸੀਂ ਮੋਰ ਦੈਨ ਹਾਫ, ਸੱਤ ਸੀਟਾਂ ਤੱਕ ਅਸੀਂ ਕੱਢ ਸਕਦੇ ਹਾਂ ਇਕੱਲੇ ਲੜ ਕੇ।
ਕਿਹੜੀਆਂ ਸੀਟਾਂ ਹੋਣਗੀਆਂ ਜੀ? ਉਹ ਗੁਰਦਾਸਪੁਰ, ਹੁਸ਼ਿਆਰਪੁਰ?
ਇਕੱਠੇ ਇਕੱਠੇ ਗੁਰਦਾਸਪੁਰ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਲੁਧਿਆਣਾ, ਪਟਿਆਲਾ, ਜਲੰਧਰ ਤੇ ਫਿਰੋਜ਼ਪੁਰ ਆਫ ਕੋਰਸ।
ਜੀ, ਬਹੁਤ ਸ਼ੁਕਰੀਆ ਸੂਦ ਸਾਹਿਬ।
ਹਾਂਜੀ, thank you, ਧੰਨਵਾਦ ਜੀ।
ਮੈਂ ਵਾਰ-ਵਾਰ ਸੁਭਾਸ਼ ਸ਼ਰਮਾ ਉਹਨਾਂ ਨਾਲ ਵੀ ਜਦੋਂ ਗੱਲ ਕਰ ਰਿਹਾ ਸੀ ਕਿ ਬੜੇ ਅਸੀਂ ਸਾਡਾ ਸਫਲ ਹੋ ਗਿਆ ਨੰਗਲ ਆਉਣਾ, ਕਿ ਸਾਨੂੰ ਹੈਡਲਾਈਨਸ ਬਹੁਤ ਮਿਲ ਗਈਆਂ ਨੇ, ਬ੍ਰੇਕਿੰਗ ਨਿਊਜ਼ ਮਿਲ ਗਈਆਂ ਨੇ, ਤੇ ਜਿਹੜੀ LatestNews ਦਿੱਤੀ ਹੈ ਕਿ ਸੱਤ ਤੋਂ ਵੱਧ ਸੀਟਾਂ ਪੰਜਾਬ 'ਚੋਂ ਐਕਸਪੈਕਟ ਕਰ ਰਹੇ ਹੋ ਬੀਜੇਪੀ ਲਈ।
ਹਾਂਜੀ ਹਾਂਜੀ, ਨਹੀਂ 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 ਤੁਹਾਡਾ ਵੀ ਧੰਨਵਾਦ, ਤੁਸੀਂ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੀ ਗੱਲ ਜਨਤਾ ਤੱਕ ਪਹੁੰਚਾਉਣੀ ਹੈ, ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ।
Thank.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।